ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਇੱਕ ਵਾਰ ਫੇਰ ਲੈ ਕੇ ਹਾਜ਼ਰ ਹਾਂ ਮੋਸਟ ਇੰਪੋਰਟੈਂਟ ਸੇਵਾਦਾਰ, ਚੌਂਕੀਦਾਰ ਭਰਤੀ ਦੇ ਲਈ Punjab GK ਦੀ ਕਲਾਸ ਲੈ ਕੇ। ਆਪਣੀਆਂ ਕਲਾਸਾਂ ਸਟਾਰਟ ਕੀਤੀਆਂ ਹੋਈਆਂ ਨੇ, ਟੌਪ ਐਮਸੀਕਿਊ ਹੋਣਗੇ। ਆਪਾਂ ਕਲਾਸ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾ ਕੁਐਸਚਨ ਹੈਗਾ ਆਪਣਾ ਵੀ ਮਣੀਕਰਨ ਗੁਰਦੁਆਰਾ ਕਿਸ ਨਦੀ ਕੰਢੇ ਤੇ ਸਥਿਤ ਹੈ? ਜਿਹੜਾ ਮਣੀਕਰਨ ਗੁਰਦੁਆਰਾ ਜਿਹੜਾ ਇਹ ਫੇਮਸ ਹੈ ਗੁਰਦੁਆਰਾ, ਤੇ ਇਹ ਪਾਰਵਤੀ ਰਿਵਰ ਦੇ ਕੰਢੇ ਤੇ ਸਥਿਤ ਹੈ। ਅਗਲਾ ਕੁਐਸਚਨ ਹੈਗਾ, ਨਾਮਧਾਰੀ ਲਹਿਰ ਦੇ ਰੀਅਲ ਫਾਊਂਡਰ ਕੌਣ ਨੇ? ਤਾਂ ਨਾਮਧਾਰੀ ਲਹਿਰ ਦੇ ਰੀਅਲ ਫਾਊਂਡਰ ਹੈਗੇ ਨੇ ਬਾਬਾ ਰਾਮ ਸਿੰਘ ਤੇ ਬਾਬਾ ਬਾਲਕ। ਤੁਹਾਨੂੰ ਆਪਸ਼ਨ ਦੇ ਵਿੱਚ ਦੋਨੋਂ ਕੋਈ ਵੀ ਦਿਸ ਜਾਣ ਤਾਂ ਤੁਸੀਂ ਉਹ 'ਤੇ ਟਿੱਕ ਲਾ ਕੇ ਆਉਣੀ ਆ। ਤੇ ਨਾਮਧਾਰੀ ਲਹਿਰ ਬਾਰੇ ਹੋਰ ਪੜ੍ਹ ਲੈਂਦੇ ਹਾਂ। ਇਹਦੀ ਸਥਾਪਨਾ ਹੋਈ ਆ ਬਾਰਾਂ ਅਪ੍ਰੈਲ ਅਠਾਰਾਂ ਸੌ ਸਤਵੰਜਾ ਨੂੰ। ਕਿਹਨੇ ਕੀਤੀ ਆ? ਬਾਬਾ ਬਾਲਕ ਜੀ ਨੇ। ਜੇ ਤੁਹਾਨੂੰ ਇਹ ਕੁਐਸਚਨ ਆ ਜਾਏ ਵੀ ਵਰਤਮਾਨ ਦੇ ਵਿੱਚ ਨਾਮਧਾਰੀਆਂ ਦੇ ਕਿੰਨੇ ਕੇਂਦਰ ਨੇ? ਦੋ ਕੇਂਦਰ ਨੇ। ਕਿਹੜੇ ਕਿਹੜੇ? ਇੱਕ ਭੈਣੀ ਲੁਧਿਆਣੇ ਦੇ ਵਿੱਚ ਆ, ਇੱਕ ਸਿਰਸਾ। ਇਹ ਵੀ ਤੁਸੀਂ ਨਾਲ ਨਾਲ ਨੋਟ ਕਰਨਾ। ਆਪਣਾ ਨੈਕਸਟ ਕੁਐਸਚਨ ਹੈਗਾ, ਸਰਹਿੰਦ ਨਹਿਰ ਕਿਹੜੇ ਦਰਿਆ ਨਾਲ ਜੁੜੀ ਹੋਈ ਹੈ? ਜਿਹੜੀ ਸਰਹਿੰਦ ਨਹਿਰ ਆ ਉਹ ਸਤਲੁਜ ਨਦੀ ਦੇ ਨਾਲ ਜਿਹੜੀ ਜੁੜੀ ਹੋਈ ਹੈ। ਸਤਲੁਜ ਨਦੀ ਆ ਜਿਹੜੀ ਸਭ ਤੋਂ ਵੱਡੀ ਨਦੀ ਹੈ, ਇਹ ਸਾਰਿਆਂ ਨਾਲੋਂ ਵੱਧ ਜ਼ਿਲ੍ਹਿਆਂ ਦੇ ਵਿੱਚੋਂ ਲੰਘਦੀ ਹੈ। ਇਹ ਵੀ ਤੁਸੀਂ ਯਾਦ ਰੱਖਣਾ। ਹੁਣ ਦੇ ਪ੍ਰੈਜ਼ੈਂਟ ਦੇ ਵਿੱਚ ਆਪਣੇ ਕਿੰਨੇ ਦਰਿਆ ਵਗਦੇ ਨੇ? ਤਿੰਨ ਦਰਿਆ ਵਗਦੇ ਨੇ, ਸਤਲੁਜ, ਬਿਆਸ ਤੇ ਰਾਵੀ। ਰਾਵੀ ਹੈ ਜਿਹੜਾ ਸਾਰਿਆਂ ਨਾਲੋਂ ਛੋਟਾ ਗਾ ਦਰਿਆ ਤੇ ਇਹ ਅੱਧਾ ਪਾਕਿਸਤਾਨ ਦੇ ਵਿੱਚ ਆ। ਇਹ ਵੀ ਤੁਸੀਂ ਯਾਦ ਰੱਖਣਾ। ਨੈਕਸਟ ਕੁਐਸਚਨ ਹੈਗਾ ਆਪਣਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿੰਨਾਂ ਨਾਲ ਤੇ ਕਦੋਂ ਹੋਇਆ ਸੀ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਹੋਏ ਨੇ। ਉਹਨਾਂ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ ਨਨਕਾਣਾ ਸਾਹਿਬ ਵਿਖੇ ਹੋਇਆ ਸੀ। ਤੇ ਬਾਬਾ ਜੀ ਦਾ ਵਿਆਹ ਗਾ ਜਿਹੜਾ ਬੀਬੀ ਸੁਲੱਖਣੀ ਦੇ ਨਾਲ ਹੋਇਆ ਸੀ। ਕਦੋਂ ਹੋਇਆ ਸੀ? ਚੌਦਾਂ ਸੌ ਸਤਾਸੀ ਦੇ ਵਿੱਚ। ਗੁਰੂ ਜੀ ਨੇ ਜਿਹੜੇ ਕਰਤਾਰਪੁਰ ਸਾਹਿਬ ਦੀ ਸਥਾਪਨਾ ਕੀਤੀ ਸੀ, ਉੱਥੇ ਹੀ ਉਹਨਾਂ ਨੇ ਆਪਣਾ ਅੰਤਿਮ ਸਮਾਂ ਵੀ ਬਿਤਾਇਆ ਸੀ। ਗੁਰੂ ਜੀ ਨੇ ਚਾਰ ਉਦਾਸੀਆਂ ਕੀਤੀਆਂ ਸੀ। ਇਹ ਵੀ ਨਾਲ ਨਾਲ ਤੁਸੀਂ ਨੋਟ ਕਰਨਾ। ਆਪਾਂ ਹੁਣ ਅਗਲਾ ਕੁਐਸਚਨ ਕਰਦੇ ਹਾਂ ਵੀ ਜਿਹੜਾ ਕਾਮਾਗਾਟਾ ਮਾਰੂ ਸਮੁੰਦਰੀ ਜਹਾਜ਼ ਹੈ, ਇਹ ਕਿਹੜੇ ਦੇਸ਼ ਦਾ ਸੀ? ਕਾਮਾਗਾਟਾ ਮਾਰੂ ਜਹਾਜ਼ ਹੈ ਜਿਹੜਾ, ਇਹ ਜਾਪਾਨ ਦੇਸ਼ ਦਾ ਸੀ। ਅਗਲਾ ਕੁਐਸਚਨ ਹੈਗਾ, ਬਾਬਾ ਬੰਦਾ ਸਿੰਘ ਦਾ ਪਹਿਲਾ ਗੁਰੂ ਕੌਣ ਸੀ? ਤਾਂ ਬਾਬਾ ਬੰਦਾ ਸਿੰਘ ਜੀ ਦਾ ਪਹਿਲਾ ਗੁਰੂ ਸੀ ਬਿਰਾਗੀ ਜਾਨਕੀ ਪ੍ਰਸਾਦ। ਹੁਣ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਥੋੜ੍ਹਾ ਜਿਹਾ ਪੜ੍ਹ ਲੈਂਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਜਨਮ ਆ ਸੋਲਾਂ ਅਕਤੂਬਰ ਸੋਲਾਂ ਸੌ ਸੱਤਰ ਨੂੰ ਰਜੌਰੀ, ਜੰਮੂ ਕਸ਼ਮੀਰ ਵਿਖੇ ਹੋਇਆ ਸੀ। ਮਾਤਾ ਪਿਤਾ ਹੈਗੇ ਸੀ ਰਾਮਦੇਵ ਤੇ ਇਹਨਾਂ ਦੀ ਡੈਥ ਹੋਈ ਸੀ ਸਤਾਰਾਂ ਸੌ ਇਕਾਹਠ ਦੇ ਵਿੱਚ। ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ ਬੰਦਾ ਦਾ ਅਰਥ ਹੈ ਗੁਲਾਮ। ਇਹ ਵੀ ਤੁਸੀਂ ਨਾਲ ਨਾਲ ਨੋਟ ਕਰਨਾ।
ਨੈਕਸਟ ਕੁਐਸਚਨ ਹੈਗਾ ਆਪਣਾ, ਸਰਦਾਰ ਭਗਤ ਸਿੰਘ ਦਾ ਮੁੱਢਲਾ ਨਾਮ ਕੀ ਸੀ? ਤਾਂ ਸਰਦਾਰ ਭਗਤ ਸਿੰਘ ਜੀ ਦਾ ਮੁੱਢਲਾ ਨਾਮ ਭਾਗਾਂ ਵਾਲਾ ਸੀ। ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਵੀ ਸਰਦਾਰ ਭਗਤ ਸਿੰਘ ਜੀ ਦਾ ਜਨਮ ਆ ਜਿਹੜਾ ਕਿੱਥੇ ਤੇ ਕਦੋਂ ਹੋਇਆ ਸੀ। ਆਪਣਾ ਨੈਕਸਟ ਕੁਐਸਚਨ ਹੈਗਾ, ਦਲ ਖਾਲਸਾ ਦੀ ਸਥਾਪਨਾ ਕਦੋਂ ਹੋਈ ਸੀ? ਜਿਹੜਾ ਦਲ ਖਾਲਸਾ ਦੀ ਸਥਾਪਨਾ ਉਹ ਸਤਾਈ ਮਾਰਚ ਉੱਨੀ ਸੌ ਅਠਤਾਲੀ ਨੂੰ ਹੋਈ ਸੀ। ਮੋਸਟ ਇੰਪੋਰਟੈਂਟ ਕੁਐਸਚਨ ਆ ਵੀ ਦਲ ਖਾਲਸਾ ਦੇ ਸੰਸਥਾਪਕ ਕੌਣ ਸੀ? ਕਪੂਰ ਸਿੰਘ ਸੀ। ਤੇ ਸੁਪਰੀਮ ਕਮਾਂਡਰ ਕੌਣ ਸੀ? ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਜਿਹੜਾ ਦਲ ਖਾਲਸਾ ਸੀ ਉਹ ਗਿਆਰਾਂ ਮਸਲਾਂ ਮਿਸਲਾਂ ਦੇ ਵਿੱਚ ਵੰਡਿਆ ਗਿਆ ਸੀ। ਤੇ ਮਿਸਲ ਸ਼ਬਦ ਦਾ ਕੀ ਅਰਥ ਹੈ, ਤੁਹਾਨੂੰ ਇਹ ਵੀ ਕੁਐਸਚਨ ਆ ਸਕਦਾ। ਤਾਂ ਮਿਸਲ ਸ਼ਬਦ ਆ ਜਿਹੜਾ ਅਰਬੀ ਭਾਸ਼ਾ ਦਾ ਸ਼ਬਦ ਆ, ਇਹ ਅਰਥ ਹੈ ਇਹਦਾ ਬਰਾਬਰ। ਇਹ ਵੀ ਤੁਸੀਂ ਸਾਰਾ ਕੁਛ ਨਾਲ ਨਾਲ ਨੋਟ ਕਰੀ ਜਾਣਾ ਆਪਣੀ ਕਾਪੀ 'ਤੇ। ਸਾਰੇ ਹੀ ਕੁਐਸਚਨ ਇੰਪੋਰਟੈਂਟ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਵੱਧ ਤੋਂ ਵੱਧ ਕਰਨਾ, ਕਮੈਂਟ ਜ਼ਰੂਰ ਕਰਕੇ ਦੱਸਣਾ। ਆਪਣਾ ਨੈਕਸਟ ਕੁਐਸਚਨ ਹੈਗਾ, ਪੈਪਸੂ ਦੀ ਸਭ ਤੋਂ ਪੁਰਾਣੀ ਰਿਆਸਤ ਕਿਹੜੀ ਸੀ? ਤਾਂ ਪੈਪਸੂ ਦੀ ਸਭ ਤੋਂ ਪੁਰਾਣੀ ਰਿਆਸਤ ਆ ਜਿਹੜੀ ਨਾਲਾਗੜ੍ਹ ਸੀ। ਪੈਪਸੂ ਬਾਰੇ ਹੋਰ ਪੜ੍ਹ ਲੈਂਦੇ ਹਾਂ। ਜਿਹੜੀ ਇਹ ਕਦੋਂ ਬਣਾਇਆ ਗਿਆ ਸੀ? ਪੰਦਰਾਂ ਜੁਲਾਈ ਉੱਨੀ ਸੌ ਅਠਤਾਲੀ ਨੂੰ। ਅਤੇ ਪੰਜਾਬ ਦੇ ਵਿੱਚ ਕਦੋਂ ਮਿਲਾਇਆ ਗਿਆ ਸੀ ਪੈਪਸੂ ਨੂੰ? ਇਹ ਵੀ ਕੁਐਸਚਨ ਆ ਜਾਂਦਾ। ਇੱਕ ਨਵੰਬਰ ਉੱਨੀ ਸੌ ਛਪੰਜਾ ਨੂੰ। ਕਿੱਥੋਂ ਤੇ ਕਦੋਂ ਤੇ ਕਿੱਥੋਂ ਤੱਕ ਰਿਹਾ ਸੀ ਪੈਪਸੂ? ਉੱਨੀ ਸੌ ਅਠਤਾਲੀ ਤੋਂ ਉੱਨੀ ਸੌ ਛਪੰਜਾ ਤੱਕ। ਇਹਦੀਆਂ ਰਾਜਧਾਨੀਆਂ ਕਿਹੜੀਆਂ ਕਿਹੜੀਆਂ ਸੀ? ਪਟਿਆਲਾ। ਇਹ ਵੀ ਕੁਐਸਚਨ ਬਹੁਤ ਵਾਰ ਆ ਜਾਂਦਾ ਵੀ ਪੈਪਸੂ ਰਾਜ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ? ਤਾਂ ਗਿਆਨ ਸਿੰਘ ਰਾੜੇਵਾਲਾ ਸੀ। ਇੰਪੋਰਟੈਂਟ ਕੁਐਸਚਨ ਆ, ਨਾਲ ਨਾਲ ਨੋਟ ਕਰਨਾ। ਅਗਲਾ ਕੁਐਸਚਨ ਹੈਗਾ ਆਪਣਾ, ਭੰਗੀ ਮਿਸਲ ਦਾ ਕਮਾਂਡਰ ਕੌਣ ਸੀ? ਤਾਂ ਭੰਗੀ ਮਿਸਲ ਦਾ ਕਮਾਂਡਰ ਹਰੀ ਸਿੰਘ ਸੀ। ਹੁਣ ਆਪਾਂ ਮਿਸਲਾਂ ਬਾਰੇ ਪੜ੍ਹ ਲੈਂਦੇ ਹਾਂ ਵੀ ਕਿੰਨੀਆਂ ਮਿਸਲਾਂ ਸੀ। ਆਪਣੀਆਂ ਟੋਟਲ ਨੇ ਜਿਹੜੀਆਂ ਬਾਰਾਂ ਮਿਸਲਾਂ, ਇਹ ਵੀ ਤੁਸੀਂ ਨੋਟ ਕਰਨਾ। ਨੈਕਸਟ ਕੁਐਸਚਨ ਹੈਗਾ ਆਪਣਾ, ਵੰਡ ਤੋਂ ਪਹਿਲਾਂ ਸੰਯੁਕਤ ਪੰਜਾਬ 'ਚ ਕਿੰਨੇ ਜ਼ਿਲ੍ਹੇ ਸੀ? ਮਤਲਬ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜੇ ਆਪਣੇ ਪੰਜਾਬ 'ਚ ਕਿੰਨੇ ਜ਼ਿਲ੍ਹੇ ਸੀ? ਤਾਂ ਟੋਟਲ ਉਦੋਂ ਉਨੱਤੀ ਜ਼ਿਲ੍ਹੇ ਸੀ। ਹੁਣ ਪ੍ਰੈਜ਼ੈਂਟ ਦੇ ਵਿੱਚ ਕਿੰਨੇ ਨੇ? ਤੇਈ ਜ਼ਿਲ੍ਹੇ ਨੇ। ਪਹਿਲਾਂ ਕਿੰਨੇ ਸੀ? ਬਾਈ। ਅਤੇ ਤੇਈਵਾਂ ਜ਼ਿਲ੍ਹਾ ਕਿਹੜਾ ਬਣਿਆ ਗਾ? ਮਲੇਰਕੋਟਲਾ। ਕਦੋਂ ਬਣਿਆ? ਉੱਨੀ ਸੌ ਇੱਕੀ ਦੇ ਵਿੱਚ। ਇਹ ਵੀ ਤੁਸੀਂ ਨਾਲ ਨਾਲ ਨੋਟ ਕਰੀ ਜਾਣਾ। ਨੈਕਸਟ ਹੈਗਾ, ਸ਼ੀਸ਼ ਮਹਿਲ ਕਿੱਥੇ ਸਥਿਤ ਹੈ? ਇੰਪੋਰਟੈਂਟ ਕੁਐਸਚਨ ਆ ਬਹੁਤ। ਜਿਹੜਾ ਸ਼ੀਸ਼ ਮਹਿਲ ਆ ਉਹ ਪਟਿਆਲਾ ਦੇ ਮੋਤੀ ਬਾਗ ਮਹਿਲ ਦੇ ਵਿੱਚ ਸਥਿਤ ਹੈ। ਤੁਹਾਨੂੰ ਦੋ ਕੁਐਸਚਨ ਬਣ ਸਕਦੇ ਨੇ ਵੀ ਮੋਤੀ ਬਾਗ ਮਹਿਲ ਕਿੱਥੇ ਆ? ਉਹ ਵੀ ਪਟਿਆਲੇ 'ਚ ਆ, ਅਤੇ ਸ਼ੀਸ਼ ਮਹਿਲ ਕਿੱਥੇ ਆ? ਉਹ ਵੀ ਪਟਿਆਲੇ ਦੇ ਵਿੱਚ ਹੈ। ਅਗਲਾ ਕੁਐਸਚਨ ਹੈਗਾ ਆਪਣਾ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਸਥਾਪਨਾ ਕਦੋਂ ਕੀਤੀ? ਤਾਂ ਪੰਜਾਬ ਤੇ ਹਾਈ ਕੋਰਟ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਉੱਨੀ ਸੌ ਛਿਆਹਠ ਦੇ ਵਿੱਚ। ਨੈਕਸਟ ਕੁਐਸਚਨ ਹੈਗਾ, ਸਾਂਝੇ ਪੰਜਾਬ ਦਾ ਆਖਰੀ ਆਗੂ ਕੌਣ ਸੀ? ਤਾਂ ਸਾਂਝੇ ਪੰਜਾਬ ਦਾ ਆਖਰੀ ਆਗੂ ਕੌਣ ਸੀ?
ਖਿਜ਼ਰ ਹਯਾਤ ਖਾਨ। ਜੇ ਤੁਹਾਨੂੰ ਪਹਿਲਾ ਆਗੂ ਪੁੱਛ ਲੈਣ ਤਾਂ ਸਿਕੰਦਰ ਹਯਾਤ ਖਾਨ ਸੀ, ਜੇ ਪਹਿਲਾ ਪੁੱਛ ਪਹਿਲਾ ਪੁੱਛਣ ਤਾਂ ਸਿਕੰਦਰ ਸੀ, ਜੇ ਆਖਰੀ ਪੁੱਛ ਲੈਣ ਤਾਂ ਖਿਜ਼ਰ ਸੀ। ਇਹ ਵੀ ਤੁਸੀਂ ਨੋਟ ਕਰਨਾ। ਫਰੈਂਡਸ, ਆਪਣੀ ਵੀਡੀਓ ਅੱਜ ਦੀ ਇੱਥੇ ਹੀ ਖਤਮ ਹੁੰਦੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਟਾਈਮ ਟਾਈਮ ਤੇ ਆਪਣੀ ਵੀਡੀਓ ਅਪਡੇਟ ਦਾ ਪਤਾ ਲੱਗੀ ਜਾਵੇ। ਧੰਨਵਾਦ।